Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਆਮ ਦੁਨੀਆ ਦੇ ਖਿਆਲਾਂ ਅਨੁਸਾਰ ਜਿੱਥੇ ਕਿ ਬਹੁਤ ਫਲ ਫੁੱਲ ਮੇਵੇ ਪ੍ਰਾਪਤ ਹੋਵਣ ਅਤੇ ਹਰ ਇੱਕ ਤਰ੍ਹਾਂ ਦਾ ਆਰਾਮ ਵਿਅਕਤੀ ਨੂੰ ਮਿਲ ਜਾਂਦਾ ਹੋਵੇ, ਉਸ ਜਗ੍ਹਾ ਨੂੰ ਜਿੱਥੇ ਜੀਵ ਮਰ ਕੇ ਪੁੱਜਦਾ ਹੈ ਬੈਕੁੰਠ ਆਖਦੇ ਹਨ। ਜਦੋਂ ਮਨੁੱਖ ਜਨਮ ਲੈ ਕੇ ਦੁਨੀਆ ਵਿੱਚ ਆਉਂਦਾ ਹੈ ਤਾਂ ਉਸ ਵਕਤ ਵੱਡੇ ਪਵਿੱਤਰ ਖਿਆਲ ਲੈ ਕੇ ਇੱਥੇ ਆਉਂਦਾ ਹੈ, ਪਰ ਇੱਥੇ ਦੁਨੀਆ ਵਿੱਚ ਪ੍ਰਭੂ ਦੀ ਮਾਇਆ ਇਸ ਤੇ ਐਸਾ ਜ਼ੋਰ ਪਾਉਂਦੀ ਹੈ ਕਿ ਦਾਤਾਰ ਨਿਰੰਕਾਰ ਇਸ ਨੂੰ ਭੁੱਲ ਹੀ ਜਾਂਦਾ ਹੈ ਅਤੇ ਉਸ ਦਾਤਾਰ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ, ਇਸਤਰੀ, ਪੁੱਤਰ, ਧਨ ਆਦਿਕ ਵਿੱਚ ਹੀ ਰੁੱਝ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ, ਕਿਉਂਕਿ ਈਸ਼ਵਰ ਦੀ ਮਾਇਆ ਬੜੀ ਪ੍ਰਬਲ ਹੈ ਅਤੇ ਆਪਣਾ ਜ਼ੋਰ ਪਾ ਦਿੰਦੀ ਹੈ। ਇਸੀ ਵਾਸਤੇ ਗੁਰੂ ਜੀ ਦਾ ਬਾਣੀ ਵਿੱਚ ਫਰਮਾਨ ਹੈ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰੇ, ਕਿੰਚਤ ਪ੍ਰੀਤ ਨ ਉਪਜੈ ਜਨ ਕੋ ਜਨ ਕਹਾਂ ਕਰੇ ਵਿਚਾਰੇ। ਇਸ ਤਰ੍ਹਾਂ ਇਹ ਮਾਇਆ ਜੀਵ ਨੂੰ ਬਿਲਕੁਲ ਪ੍ਰਮਾਤਮਾ ਦੇ ਚਰਨਾਂ ਨਾਲ ਨਹੀਂ ਲੱਗਣ ਦਿੰਦੀ, ਪਰ ਫਿਰ ਵੀ ਮਹਾਂਪੁਰਸ਼ਾਂ ਦੀ ਪ੍ਰੇਰਣਾ ਅਨੁਸਾਰ ਜਿਨ੍ਹਾਂ ਪੁਰਸ਼ਾਂ ਤੇ ਵਾਹਿਗੁਰੂ ਦੀ ਕਿਰਪਾ ਹੋ ਜਾਵੇ, ਉਹਨਾਂ ਦਾ ਇਹ ਖਿਆਲ ਹੁੰਦਾ ਹੈ ਕਿ ਮਾਨਸ ਜਨਮ ਪਾ ਕੇ ਸ੍ਰੇਸ਼ਟ ਕਰਮ ਕਰੀਏ ਅਤੇ ਸ੍ਰੇਸ਼ਟ ਕਰਮਾਂ ਦੁਆਰਾ ਸਵਰਗ ਜਾਂ ਬੈਕੁੰਠ ਦੀ ਪ੍ਰਾਪਤੀ ਕਰ ਲਈਏ। ਕਈਆਂ ਮਤਾਂ ਦੇ ਗ੍ਰੰਥਕਾਰਾਂ ਨੇ ਆਪੋ ਆਪਣੇ ਖਿਆਲਾਂ ਅਨੁਸਾਰ ਬੈਕੁੰਠ ਦੇ ਕਈ ਪ੍ਰਕਾਰ ਦੇ ਨਕਸ਼ੇ ਖਿੱਚੇ ਹਨ। ਹਿੰਦੂ ਮਤ ਵਾਲਿਆਂ ਨੇ ਸਵਰਗਾਂ ਦੇ ਵਿੱਚ ਕਈ ਪ੍ਰਕਾਰ ਦੇ ਅੰਗੂਰ, ਫਲ, ਮੇਵੇ ਆਦਿਕ ਅਤੇ ਸੋਹਣੀਆਂ ਇਸਤਰੀਆਂ ਦੱਸੀਆਂ ਹਨ, ਮਤਲਬ ਕਿ ਸਰੀਰ ਲਈ ਸਾਰੇ ਹੀ ਸੁੱਖ ਦੇ ਸਾਧਨ ਦੱਸੇ ਹਨ। ਮੁਸਲਮਾਨਾਂ ਨੇ ਬਹਿਸ਼ਤ ਬੈਕੁੰਠ ਵਿੱਚ ਸੋਹਣੇ ਸੋਹਣੇ ਗੁਲਾਮ ਅਤੇ ਹੂਰਾਂ ਆਦਿਕਾਂ ਦੀ ਪ੍ਰਾਪਤੀ ਦੱਸੀ ਹੈ ਅਤੇ ਕਈ ਮਤਾਂ ਵਾਲਿਆਂ ਨੇ ਉੱਥੇ ਸੋਹਣੀਆਂ ਸੋਹਣੀਆਂ ਪੀਂਘਾਂ ਝੂਲਣ ਨੂੰ ਅਤੇ ਰਤਨ ਜੜਾਊ ਮੱਛੀਆਂ ਅਤੇ ਜਲ ਦੇ ਸੁੰਦਰ ਫੁਹਾਰੇ ਆਦਿਕ ਕਈ ਚੀਜ਼ਾਂ ਦੱਸੀਆਂ ਹਨ। ਇਸ ਵਾਸਤੇ ਬਹੁਤ ਸਾਰੇ ਲੋਕ ਸਵਰਗਾਂ ਅਥਾ ਬਹਿਸ਼ਤਾਂ ਦੀ ਪ੍ਰਾਪਤੀ ਦੇ ਚਾਹਵਾਨ ਹੋਏ ਅਤੇ ਸ੍ਰੇਸ਼ਟ ਕਰਮ ਕਰਨ ਲੱਗੇ। ਸਵਰਗਾਂ ਦਾ ਨਾਮ ਹੀ ਲੋਕ ਬੈਕੁੰਠ ਆਖਦੇ ਹਨ ਅਤੇ ਇਹਨਾਂ ਦੀ ਪ੍ਰਾਪਤੀ ਲਈ ਹੀ ਸਦਾ ਯਤਨ ਕਰਦੇ ਹਨ। ਇਹਨਾਂ ਦੀ ਪ੍ਰਾਪਤੀ ਲਈ ਸ੍ਰੇਸ਼ਟ ਕਰਮ ਕਰਨੇ ਚੰਗੇ ਹਨ, ਪਰ ਸੱਚੇ ਅਸਲੀ ਬੈਕੁੰਠ ਦੀ ਪ੍ਰਾਪਤੀ ਇਹਨਾਂ ਕਰਮਾਂ ਦੁਆਰਾ ਹੋਣੀ ਮੁਸ਼ਕਿਲ ਹੈ, ਕਿਉਂਕਿ ਗੁਰੂ ਜੀ ਨੇ ਬਾਣੀ ਵਿੱਚ ਹੋਰ ਹੀ ਬੈਕੁੰਠ ਦੱਸਿਆ ਹੈ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹੇ ਨਿਵਾਸਾ। ਜਿੱਥੇ ਸਾਧ ਸੰਗਤ ਦੀ ਇਕੱਤਰਤਾ ਹੋਵੇ ਅਤੇ ਵਾਹਿਗੁਰੂ ਨਾਮ ਦਾ ਉਚਾਰਨ ਹੁੰਦਾ ਹੋਵੇ, ਹਿਰਦਾ ਜਿਸ ਨਾਮ ਨੂੰ ਸੁਣ ਕੇ ਪ੍ਰਫੁੱਲਤ ਹੋਵੇ, ਉਸੇ ਦਾ ਨਾਮ ਬੈਕੁੰਠ ਹੈ। ਨਾ ਜਾਣਾ ਬੈਕੁੰਠ ਕਹਾਹੀ, ਜਾਣ ਜਾਣ ਸਭ ਕਹੇ ਤੁਹਾਹੀ। ਕਹਿਨ ਕਹਾਵਨ ਨਹਿ ਪਤੀਅਈ ਹੈ, ਤੋ ਮਨ ਮਾਨੇ ਜਾਤੇ ਹਉਮੈ ਜਈ ਹੈ। ਜਬ ਲਗ ਮੀਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ।
ਭਾਵ ਜਿੱਥੇ ਸਾਧ ਸੰਗਤ ਦੀ ਇਕੱਤਰਤਾ ਹੋਵੇ, ਉਹ ਹੀ ਬੈਕੁੰਠ ਹੈ। ਪਰ ਜੇ ਕੋਈ ਸਵਰਗਾਂ ਦਾ ਚਾਹਵਾਨ ਹੋਵੇ ਤਾਂ ਵਾਹਿਗੁਰੂ ਦੇ ਚਰਨਾਂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਇਸੇ ਵਾਸਤੇ ਗੁਰਸਿੱਖਾਂ ਨੇ ਇਸ ਸੱਚੇ ਬੈਕੁੰਠ ਵਾਹਿਗੁਰੂ ਦੇ ਚਰਨਾਂ ਦੀ ਪ੍ਰਾਪਤੀ ਦੀ ਖਾਤਰ ਸਭ ਦਾ ਤਿਆਗ ਕਰ ਦਿੱਤਾ ਹੈ। ਸਾਡੀ ਅੱਜ ਦੀ ਇੱਕ ਮਾਈ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਰੱਬ ਨੂੰ ਪਿਆਰ ਕਰਨ ਵਾਲੇ ਬੈਕੁੰਠ ਨਹੀਂ, ਰੱਬ ਦੇ ਨਾਮ ਨਾਲ ਪਿਆਰ ਕਰਦੇ ਹਨ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਸਨ ਤਾਂ ਉਸ ਵਕਤ ਗੁਰੂ ਚਰਨਾਂ ਦੀ ਪਿਆਰੀ ਸ਼੍ਰੀ ਨਗਰ ਕਸ਼ਮੀਰ ਵਿੱਚ ਰਹਿਣ ਵਾਲੀ ਇੱਕ ਬਿਰਧ ਮਾਤਾ ਗੁਰੂ ਜੀ ਨੂੰ ਸਦਾ ਯਾਦ ਕਰਦੀ ਕਿ ਕਿਵੇਂ ਇੱਕ ਵੇਰ ਅੰਤ ਦੇ ਵੇਲੇ, ਕਿਉਂਕਿ ਉਸ ਦੇ ਚਲਾਣੇ ਦਾ ਸਮਾਂ ਬਹੁਤ ਨੇੜੇ ਸੀ, ਗੁਰੂ ਜੀ ਦਾ ਦੀਦਾਰ ਹੋਵੇ। ਉਹ ਸੋਚਦੀ ਹੈ ਕਿ ਉਂਝ ਤਾਂ ਗੁਰੂ ਜੀ ਮੇਰੇ ਹਿਰਦੇ ਅੰਦਰ ਸਦਾ ਹੀ ਵਸਦੇ ਹਨ, ਪਰ ਇੱਕ ਵਾਰ ਉਹਨਾਂ ਦੇ ਦੀਦਾਰ ਹੋ ਜਾਣ ਅਤੇ ਮੈਂ ਆਪਣੇ ਹੱਥਾਂ ਦੇ ਕੱਤੇ ਹੋਏ ਸੂਤਰ, ਖੱਦਰ ਦੇ ਕੱਪੜੇ, ਪੁਸ਼ਾਕਾਂ ਮਹਾਰਾਜ ਨੂੰ ਭੇਟਾ ਕਰਾਂ ਤਾਂ ਹੀ ਠੀਕ ਹੈ। ਉਸ ਮਾਈ ਦੇ ਪ੍ਰੇਮ ਨੇ ਗੁਰੂ ਜੀ ਨੇ ਖਿੱਚ ਪਾਈ ਅਤੇ ਸਤਿਗੁਰੂ ਜੀ ਸ੍ਰੀ ਅੰਮ੍ਰਿਤਸਰ ਜੀ ਤੋਂ ਤਿਆਰ ਹੋ ਕੇ ਕਸ਼ਮੀਰ ਨੂੰ ਤੁਰ ਪਏ। ਗੁਰੂ ਜੀ ਦੇ ਪੁੱਜਣ ਤੋਂ ਪਹਿਲਾਂ ਮਾਈ ਦਾ ਅੰਤ ਸਮਾਂ ਨੇੜੇ ਆਇਆ ਜਾਣ ਕੇ ਇੰਦਰ ਦੇਵਤਾ ਮਾਈ ਦੇ ਪਾਸ ਆਇਆ ਅਤੇ ਕਿਹਾ ਕਿ ਮਾਤਾ, ਚੱਲ ਤੈਨੂੰ ਇੰਦਰਪੁਰੀ ਲੈ ਚੱਲੀਏ, ਉੱਥੇ ਚੱਲ ਕੇ ਆਨੰਦ ਲੈ। ਤਾਂ ਮਾਤਾ ਨੇ ਕਿਹਾ ਕਿ ਮੇਰੇ ਸਤਿਗੁਰਾਂ ਦਾ ਵਾਕ ਇੰਦਰਪੁਰੀ ਮੈਂ ਸਰਪਨ ਮਰਨਾ, ਐਸੀ ਨਾਸ ਹੋਣ ਵਾਲੀ ਪੁਰੀ ਵਿੱਚ ਮੈਂ ਨਹੀਂ ਜਾਂਦੀ ਜਿੱਥੇ ਕਿ ਜਨਮ ਮਰਨ ਦਾ ਭੈ ਦੂਰ ਨਹੀਂ ਹੋ ਸਕਦਾ ਅਤੇ ਜਨਮ ਮਰਨ ਵਿੱਚ ਹੀ ਫਿਰਨਾ ਪੈਂਦਾ ਹੈ। ਤਾਂ ਇਤਨੀ ਗੱਲ ਸੁਣ ਕੇ ਇੰਦਰ ਜੀ ਚਲੇ ਗਏ। ਫਿਰ ਬ੍ਰਹਮਾ ਜੀ ਅਰਜ਼ ਕਰਦੇ ਹਨ, ਮਾਤਾ ਉਹਨਾਂ ਨੂੰ ਵੀ ਤੁਕ ਸੁਣਾਉਂਦੀ ਹੈ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ, ਕਿ ਬ੍ਰਹਮਪੁਰੀ ਆਪ ਨਾਸ਼ਵਾਨ ਹੈ ਅਤੇ ਅਸਥਿਰ ਰਹਿਣ ਵਾਲੀ ਨਹੀਂ, ਮੈਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਫਿਰ ਸ਼ਿਵ ਜੀ ਆਉਂਦੇ ਹਨ ਅਤੇ ਕਹਿੰਦੇ ਹਨ, ਚੱਲ ਮਾਤਾ ਮੇਰੀ ਸ਼ਿਵਪੁਰੀ ਨਿਵਾਸ ਕਰ। ਤਾਂ ਮਾਤਾ ਉਹਨਾਂ ਨੂੰ ਵੀ ਕਹਿੰਦੀ ਹੈ, ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈਗੁਣ ਮਾਇਆ ਬਿਨਸ ਬੇਤਾਲਾ। ਤਾਂ ਸ਼ਿਵ ਜੀ ਵੀ ਚੁੱਪ ਕਰਕੇ ਚਲੇ ਜਾਂਦੇ ਹਨ। ਮਾਈ ਨੇ ਕਿਸੇ ਸਵਰਗ ਆਦਿਕ ਦੀ ਪਰਵਾਹ ਨਾ ਕੀਤੀ ਅਤੇ ਆਪਣੇ ਮਨ ਦੇ ਆਸ਼ੇ ਨੂੰ ਪੱਕਾ ਰੱਖਿਆ। ਇਸ ਦੇ ਦ੍ਰਿੜ ਆਸ਼ੇ ਦੇ ਵਸ ਹੋ ਕੇ ਸਤਿਗੁਰੂ ਜੀ ਸ਼੍ਰੀਨਗਰ ਪੁੱਜਦੇ ਹਨ ਅਤੇ ਘੋੜੇ ਤੇ ਚੜ੍ਹੇ ਹੋਏ ਹੀ ਮਾਈ ਦੇ ਦਰਵਾਜ਼ੇ ਅੱਗੇ ਜਾ ਖੜੇ ਹੁੰਦੇ ਹਨ ਅਤੇ ਆਵਾਜ਼ ਮਾਰਦੇ ਹਨ, ਮਾਤਾ ਸਾਡਾ ਪੁਸ਼ਾਕਾ ਲਿਆ ਅਤੇ ਪ੍ਰਸ਼ਾਦੇ ਲਿਆ। ਮਾਤਾ ਮਹਾਰਾਜ ਨੂੰ ਦੇਖ ਕੇ ਗਦਗਦ ਹੁੰਦੀ ਹੈ ਅਤੇ ਕਹਿੰਦੀ ਹੈ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤਿਗੁਰੂ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ।
ਆਪ ਨੇ ਬੜੀ ਅਨੁਗ੍ਰਹਿ ਕੀਤੀ ਹੈ ਕਿ ਨਿਮਾਣੀ ਨੂੰ ਆਣ ਕੇ ਦੀਦਾਰ ਦਿੱਤਾ ਹੈ। ਝਟਪਟ ਨਮਸਕਾਰ ਕਰਕੇ ਉਹ ਅੰਦਰ ਜਾਂਦੀ ਹੈ ਅਤੇ ਪੁਸ਼ਾਕਾਂ ਅਤੇ ਪ੍ਰਸ਼ਾਦੇ ਲਿਆ ਕੇ ਭੇਟਾ ਕਰਦੀ ਹੈ ਅਤੇ ਗੁਰੂ ਮਹਾਰਾਜ ਉਸ ਦੇ ਪ੍ਰਸ਼ਾਦੇ ਛਕਦੇ ਹਨ ਅਤੇ ਪੁਸ਼ਾਕਾਂ ਪਹਿਨ ਲੈਂਦੇ ਹਨ, ਕਿਉਂਕਿ ਪ੍ਰੇਮ ਨਾਲੋਂ ਵੱਧ ਕੀਮਤ ਹੋਰ ਕਿਸੇ ਚੀਜ਼ ਦੀ ਹੋ ਹੀ ਨਹੀਂ ਸਕਦੀ। ਮਾਈ ਘਰ ਵਿੱਚ ਆਸਣ ਵਿਛਾ ਕੇ, ਚੌਕੜਾ ਲਗਾ ਕੇ ਸਤਿਗੁਰੂ ਜੀ ਦੇ ਚਰਨਾਂ ਨਾਲ ਅਭੇਦ ਹੋ ਜਾਂਦੀ ਹੈ ਅਤੇ ਸੱਪ ਦੀ ਕੁੰਜ ਤਿਆਗਣ ਵਾਂਗੂ ਦੇਹ ਤਿਆਗ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਲੀਨ ਹੋ ਗਈ। ਜੈਸੇ ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨ ਹੋਈ, ਐਸੇ ਹੀ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਉਹ ਬੈਕੁੰਠ ਵਾਸੀ ਹੋ ਗਈ।
ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਨ ਨ ਕੜਤੇ, ਆਪਣੇ ਗੁਰ ਪ੍ਰਸਾਦੇ।
ਇਸ ਸਾਖੀ ਤੋਂ ਤਾਂ ਇਹੀ ਪਤਾ ਲੱਗਦਾ ਹੈ, ਸਤਿਗੁਰੂ ਜੀ ਦੇ ਪਿਆਰੇ ਦੁਨੀਆ ਦੇ ਬੈਕੁੰਠਾਂ ਦੀ ਕੋਈ ਪਰਵਾਹ ਨਹੀਂ ਕਰਦੇ ਅਤੇ ਸੱਚੇ ਬੈਕੁੰਠ ਸਾਧ ਸੰਗਤ ਵਿੱਚ ਨਿਵਾਸ ਕਰਦੇ ਹਨ ਅਤੇ ਗੁਰੂ ਜੀ ਦੇ ਚਰਨ ਕਮਲਾਂ ਦੇ ਭੋਰੇ ਹੋ ਕੇ ਕਹਿੰਦੇ ਹਨ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਨ ਨਾ ਕੜਤੇ, ਆਪਣੇ ਗੁਰ ਪ੍ਰਸਾਦੇ। ਕਬੀਰ ਸਾਹਿਬ ਜੀ ਦਾ ਵੀ ਫਰਮਾਨ ਹੈ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੋਜ ਮੈਂ ਰਹੋ ਅੰਤ ਅਰ ਆਦ। ਕਬੀਰ ਚਰਨ ਕਮਲ ਕੀ ਮੋਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਇਸ ਲਈ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਸੱਚਾ ਬੈਕੁੰਠ ਹੈ ਅਤੇ ਗੁਰੂ ਜੀ ਦੇ ਪਿਆਰੇ ਗੁਰਸਿੱਖ ਇਸ ਦੀ ਪ੍ਰਾਪਤੀ ਕਰਕੇ ਇਸੇ ਵਿੱਚ ਹੀ ਨਿਵਾਸ ਕਰਦੇ ਹਨ, ਬਲਕਿ ਨਿਵਾਸ ਹੀ ਨਹੀਂ ਕਰਦੇ, ਸਗੋਂ ਵਾਹਿਗੁਰੂ ਦੇ ਚਰਨਾਂ ਨਾਲ ਅਭੇਦ ਹੋ ਜਾਂਦੇ ਹਨ। ਜੈਸੇ ਕਿ ਗੁਰੂ ਜੀ ਦਾ ਹੀ ਫਰਮਾਨ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਅਤੇ ਇਸੇ ਹੀ ਬੈਕੁੰਠ ਦੀ ਪ੍ਰਾਪਤੀ ਲਈ ਹਰ ਇੱਕ ਜੀਵ ਨੂੰ ਯਤਨ ਕਰਨਾ ਚਾਹੀਦਾ ਹੈ। ਸਿੱਖ ਗੁਰੂ ਕੇ ਗੁਰੂ ਦੀਦਾਰ ਕਰਦੇ, ਕਿਤੇ ਹੋਰ ਥੇ ਮਨ ਭਰਮਾਵਦੇ ਨਾ। ਸਵਰਗਾਂ ਵਿੱਚ ਜਿਹੜੇ ਕਈ ਸੁੱਖ ਮਿਲਦੇ, ਭਗਤ ਉਹਨਾਂ ਲਈ ਮਨ ਲਲਚਾਵਦੇ ਨਾ। ਇੰਦਰ ਬ੍ਰਹਮਾ ਸ਼ਿਵਪੁਰੀ ਤਿਆਗ ਦਿੰਦੇ, ਨਾਸ ਸਮਝ ਕੇ ਚਿਤ ਲਗਾਵਦੇ ਨਾ। ਸਦਾ ਮੌਜ ਲੈਂਦੇ ਗੁਰੂ ਚਰਨ ਅੰਦਰ, ਜਨਮ ਮਰਨ ਦੇ ਗੇੜ ਵਿੱਚ ਆਵਦੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।